ਹਾਂਜੀ ਵਿਦਿਆਰਥੀਓ, I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਕਰਾਂਗੇ ਰਵਿੰਦਰਨਾਥ ਟੈਗੋਰ ਦੀ ਜੀਵਨੀ, ਜੋ ਕਿ ਲੇਖਿਕਾ ਰਵਿੰਦਰ ਕੌਰ ਦੀ ਰਚਨਾ ਹੈਗੀ। ਤੇ ਅੱਜ ਆਪਾਂ ਇਸ ਦੇ ਕੁਐਸਚਨ ਆਨਸਰ ਕਰਾਂਗੇ। ਤੇ ਆਪਣੇ ਕੋਲ ਪਹਿਲਾ ਕੁਐਸਚਨ ਹੈਗਾ, ਸਾਡਾ ਰਾਸ਼ਟਰੀ ਗਾਨ ਕਿਹੜਾ ਹੈ ਅਤੇ ਇਸ ਦਾ ਲੇਖਕ ਕੌਣ ਹੈ? ਤਾਂ ਇਸ ਦਾ ਆਨਸਰ ਹੈਗਾ, ਸਾਡਾ ਰਾਸ਼ਟਰੀ ਗੀਤ ਜਨ ਗਣ ਮਨ ਹੈ ਅਤੇ ਸਾਡੇ ਰਾਸ਼ਟਰੀ ਗੀਤ ਦੇ ਲੇਖਕ ਰਵਿੰਦਰਨਾਥ ਟੈਗੋਰ ਜੀ ਹਨ, ਜੋ ਕਿ ਕਵਿਤਾ, ਕਹਾਣੀ, ਨਾਵਲ ਅਤੇ ਨਾਟਕ ਲਿਖਦੇ ਸਨ। ਰਾਸ਼ਟਰੀ ਗੀਤ ਹਰ ਸਕੂਲ ਵਿੱਚ ਸਵੇਰ ਦੀ ਸਭਾ ਵਿੱਚ ਗਾਇਆ ਜਾਂਦਾ ਹੈ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਰਵਿੰਦਰਨਾਥ ਟੈਗੋਰ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ ਅਤੇ ਉਹਨਾਂ ਦਾ ਬਚਪਨ ਕਿਵੇਂ ਬੀਤਿਆ? ਤਾਂ ਇਸ ਦਾ ਆਨਸਰ ਹੈਗਾ, ਰਵਿੰਦਰਨਾਥ ਟੈਗੋਰ ਦਾ ਜਨਮ 7 ਮਈ 1861 ਈਸਵੀ ਵਿੱਚ ਕੋਲਕਾਤਾ ਵਿਖੇ ਹੋਇਆ। ਉਹਨਾਂ ਦੇ ਮਾਤਾ ਪਿਤਾ ਬਹੁਤ ਹੀ ਅਮੀਰ ਸਨ। ਟੈਗੋਰ ਦੇ ਪਿਤਾ ਦਵਿੰਦਰਨਾਥ ਇੱਕ ਬਹੁਤ ਵੱਡੇ ਵਪਾਰੀ ਸਨ। ਟੈਗੋਰ ਦਾ ਪਾਲਣ ਪੋਸ਼ਣ ਰਾਜਕੁਮਾਰਾਂ ਦੀ ਤਰ੍ਹਾਂ ਹੋਇਆ। ਉਹਨਾਂ ਦਾ ਘਰ ਰਾਜ ਮਹਿਲ ਵਰਗਾ ਸੀ, ਜਿਸ ਵਿੱਚ ਟੈਗੋਰ ਦਾ ਬਚਪਨ ਬੀਤਿਆ। ਟੈਗੋਰ ਦੇ 13 ਭੈਣ ਭਰਾ ਟੈਗੋਰ ਤੋਂ ਵੱਡੇ ਸਨ। ਇਸ ਮਹਿਲ ਵਰਗੇ ਘਰ ਵਿੱਚ ਉਹ ਸਾਰੇ ਰਲ ਮਿਲ ਕੇ ਖੇਡਦੇ ਸਨ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ, ਰਵਿੰਦਰਨਾਥ ਟੈਗੋਰ ਨੇ ਕਿਵੇਂ ਅਤੇ ਕਿੱਥੋਂ ਵਿੱਦਿਆ ਪ੍ਰਾਪਤ ਕੀਤੀ? ਤਾਂ ਇਸ ਦਾ ਆਨਸਰ ਹੈਗਾ, ਜਦੋਂ ਰਵਿੰਦਰਨਾਥ ਟੈਗੋਰ 11 ਸਾਲਾਂ ਦੇ ਸੀ ਤਾਂ ਉਹਨਾਂ ਦੇ ਪਿਤਾ ਜੀ ਲੰਮੇ ਸੈਰ ਸਪਾਟੇ ਲਈ ਉਹਨਾਂ ਨੂੰ ਆਪਣੇ ਨਾਲ ਲੈ ਗਏ। ਉਹ ਹਰਿਮੰਦਰ ਸਾਹਿਬ ਵੀ ਗਏ। ਕਿੰਨਾ ਚਿਰ ਉਹ ਮੰਤਰ ਮੁਗਧ ਹੋ ਕੇ ਕੀਰਤਨ ਸੁਣਦੇ। ਉਹ ਡਲਹੌਜੀ ਵੀ ਗਏ। ਡਲਹੌਜੀ ਵਿੱਚ ਪਹਾੜੀ ਦ੍ਰਿਸ਼ਾਂ ਅਤੇ ਝਰਨਿਆਂ ਦੀ ਆਵਾਜ਼ ਨੇ ਉਹਨਾਂ ਦਾ ਮਨ ਮੋਹ ਲਿਆ। ਵਿਭਿੰਨ ਰਾਮਾਇਣਿਕ ਥਾਵਾਂ ਦੀ ਸੈਰ ਕਰਦੇ। ਜਦੋਂ ਉਹ ਘਰ ਵਾਪਸ ਪੁੱਜੇ ਤਾਂ ਉਹਨਾਂ ਨੇ ਨਿੱਕੀਆਂ ਨਿੱਕੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ। ਐਵੇਂ ਟੈਗੋਰ ਨੇ ਆਪਣੀ ਸਕੂਲੀ ਵਿੱਦਿਆ ਕੁਦਰਤ ਦੇ ਅੰਗ ਸੰਗ ਰਹਿੰਦਿਆਂ ਹੀ ਪੂਰੀ ਕੀਤੀ। ਰਵਿੰਦਰਨਾਥ ਟੈਗੋਰ ਪੜ੍ਹਨ ਦੇ ਲਈ ਇੰਗਲੈਂਡ ਵੀ ਗਏ, ਪਰ ਛੇਤੀ ਭਾਰਤ ਵਾਪਸ ਆ ਗਏ। ਤਾਂ ਉਸ ਤੋਂ ਬਾਅਦ ਵਿੱਚ ਹੈਗਾ ਕੁਐਸਚਨ ਕਿ ਰਵਿੰਦਰਨਾਥ ਟੈਗੋਰ ਆਪਣੇ ਪਿਤਾ ਨਾਲ ਪੰਜਾਬ ਕਦੋਂ ਆਏ? ਇੱਥੋਂ ਦੇ ਮਾਹੌਲ ਦਾ ਉਹਨਾਂ ਦੇ ਮਨ 'ਤੇ ਕਿਹੋ ਜਿਹਾ ਪ੍ਰਭਾਵ ਪਿਆ? ਤਾਂ ਇਸ ਦਾ ਆਨਸਰ ਹੈਗਾ, ਰਵਿੰਦਰਨਾਥ ਟੈਗੋਰ ਜਦੋਂ 11 ਸਾਲਾਂ ਦੇ ਸਨ ਤਾਂ ਉਹਨਾਂ ਦੇ ਪਿਤਾ ਜੀ ਲੰਮੇ ਸੈਰ ਸਪਾਟੇ ਦੇ ਲਈ ਉਹਨਾਂ ਨੂੰ ਆਪਣੇ ਨਾਲ ਲੈ ਗਏ। ਉਹ ਕਈ ਤੀਰਥ ਸਥਾਨਾਂ 'ਤੇ ਸਥਾਨਾਂ ਅਤੇ ਵੇਖਣਯੋਗ ਥਾਵਾਂ 'ਤੇ ਘੁੰਮਦੇ ਹੋਏ ਪੰਜਾਬ ਵਿੱਚ ਸ਼੍ਰੀ ਹਰਿਮੰਦਰ ਸਾਹਿਬ ਅਤੇ ਅੰਮ੍ਰਿਤਸਰ ਸਾਹਿਬ ਵੀ ਗਏ। ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਵਾਤਾਵਰਨ ਦਾ ਉਹਨਾਂ ਦੇ ਮਨ ਉੱਤੇ ਬਹੁਤ ਅਸਰ ਹੋਇਆ। ਉਹ ਕਿੰਨਾ ਚਿਰ ਮੰਤਰ ਮੁਗਧ ਹੋ ਕੇ ਕੀਰਤਨ ਸੁਣਦੇ ਰਹੇ। ਉਹ ਡਲਹੌਜੀ ਵੀ ਗਏ। ਡਲਹੌਜੀ ਵਿੱਚ ਪਹਾੜੀ ਦ੍ਰਿਸ਼ਾਂ ਦੇ ਝਰਨਿਆਂ ਦੀ ਆਵਾਜ਼ ਨੇ ਉਹਨਾਂ ਦੇ ਮਨ ਨੂੰ ਮੋਹ ਲਿਆ। ਵਿਭਿੰਨ ਰਾਮਾਇਣਿਕ ਥਾਵਾਂ ਦੀ ਸੈਰ ਕਰਦੇ ਜਦੋਂ ਉਹ ਭਾਰਤ ਵਾਪਸ ਪਹੁੰਚੇ ਤਾਂ ਉਹਨਾਂ ਨੇ ਨਿੱਕੀਆਂ ਨਿੱਕੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ। ਅਗਲਾ ਕੁਐਸਚਨ ਹੈਗਾ, ਟੈਗੋਰ ਨੇ ਆਪਣੀਆਂ ਰਚਨਾਵਾਂ ਕਿਹੜੀ ਭਾਸ਼ਾ ਵਿੱਚ ਲਿਖੀਆਂ ਅਤੇ ਉਹਨਾਂ ਦੀਆਂ ਪ੍ਰਸਿੱਧ ਰਚਨਾਵਾਂ ਦੇ ਨਾਮ ਲਿਖੋ। ਤਾਂ ਇਸ ਦਾ ਆਨਸਰ ਹੈਗਾ, ਰਵਿੰਦਰਨਾਥ ਟੈਗੋਰ ਦੀਆਂ ਮਸ਼ਹੂਰ ਰਚਨਾਵਾਂ ਵਿੱਚ ਨਾਵਲ ਗੌਰਾ, ਨੌਕਾ ਡੁੱਬੀ ਅਤੇ ਨਾਟਕ ਚਿੱਤਰਾਂਗਦਾ, ਕਹਾਣੀਆਂ ਕਾਬਲੀਵਾਲਾ, ਪੋਸਟ ਮਾਸਟਰ ਅਤੇ ਹਾਰ ਜਿੱਤ ਬਹੁਤ ਹੀ ਪ੍ਰਸਿੱਧ ਸਨ। 1913 ਵਿੱਚ ਗੁਰੂ ਦੇਵ ਟੈਗੋਰ ਦੀਆਂ ਕਵਿਤਾਵਾਂ ਦੀ ਪੁਸਤਕ ਗੀਤਾਂਜਲੀ ਲਈ ਉਹਨਾਂ ਨੂੰ ਸੰਸਾਰ ਦਾ ਸਭ ਤੋਂ ਸਾਹਿਤਿਕ ਇਨਾਮ ਨੋਬਲ ਪੁਰਸਕਾਰ ਵੀ ਮਿਲਿਆ। ਇਹ ਇਨਾਮ ਮਿਲਣ ਪਿੱਛੋਂ ਰਵਿੰਦਰਨਾਥ ਟੈਗੋਰ ਦੁਨੀਆ ਭਰ ਵਿੱਚ ਪ੍ਰਸਿੱਧ ਹੋ ਗਏ। ਇਹ ਕਾਵਿ ਪੁਸਤਕ ਹੋਰ ਭਾਸ਼ਾਵਾਂ ਵਿੱਚ ਵੀ ਅਨੁਵਾਦ ਕੀਤੀ ਗਈ। ਅਗਲਾ ਕੁਐਸਚਨ ਹੈਗਾ ਕਿ ਟੈਗੋਰ ਦੀ ਸਭ ਤੋਂ ਵੱਧ ਪ੍ਰਸਿੱਧ ਰਚਨਾ ਕਿਹੜੀ ਹੈ? ਇਸ ਰਚਨਾ ਲਈ ਉਹਨਾਂ ਨੂੰ ਕਿਹੜਾ ਇਨਾਮ ਕਦੋਂ ਅਤੇ ਕਦੋਂ ਮਿਲਿਆ? ਤਾਂ ਇਸ ਦਾ ਆਨਸਰ ਹੈਗਾ, ਟੈਗੋਰ ਦੀ ਸਭ ਤੋਂ ਪ੍ਰਸਿੱਧ ਰਚਨਾ ਗੀਤਾਂਜਲੀ ਹੈ। ਇਸ ਰਚਨਾ ਲਈ ਉਹਨਾਂ ਨੂੰ 1913 ਈਸਵੀ ਦੇ ਵਿੱਚ ਨੋਬਲ ਪੁਰਸਕਾਰ ਮਿਲਿਆ ਸੀ। ਉਸ ਤੋਂ ਬਾਅਦ ਵਾਲਾ ਆਪਣਾ ਕੁਐਸਚਨ ਹੈਗਾ ਕਿ ਸ਼ਾਂਤੀ ਨਿਕੇਤਨ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਇਸ ਦਾ ਆਨਸਰ ਹੈਗਾ, ਸ਼ਾਂਤੀ ਨਿਕੇਤਨ ਇੱਕ ਖੁੱਲ੍ਹੇ ਵਾਤਾਵਰਨ ਵਾਲਾ ਸਕੂਲ ਸੀਗਾ। ਇਸ ਵਿੱਚ ਸਾਹਿਤ, ਸੰਗੀਤ, ਚਿੱਤਰਕਾਰੀ ਦੀ ਸਿੱਖਿਆ ਦਿੱਤੀ ਜਾਂਦੀ ਸੀਗੀ। ਸ਼ਾਂਤੀ ਨਿਕੇਤਨ ਰਵਿੰਦਰਨਾਥ ਟੈਗੋਰ ਜੀ ਦੁਆਰਾ ਸ਼ੁਰੂ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਵਾਲਾ ਕੁਐਸਚਨ ਹੈਗਾ ਆਪਣੇ ਕੋਲ, ਜਲਿਆਂਵਾਲੇ ਬਾਗ ਦੀ ਘਟਨਾ ਦਾ ਟੈਗੋਰ ਦੇ ਮਨ 'ਤੇ ਕੀ ਅਸਰ ਪਿਆ ਸੀ? ਤਾਂ ਇਸ ਦਾ ਆਨਸਰ ਹੈਗਾ, ਜਲਿਆਂਵਾਲੇ ਬਾਗ ਦੀ ਘਟਨਾ ਦਾ ਟੈਗੋਰ ਦੇ ਮਨ ਉੱਤੇ ਬਹੁਤ ਡੂੰਘਾ ਅਸਰ ਪਿਆ ਸੀ। ਟੈਗੋਰ ਨੇ ਅੰਗਰੇਜ਼ਾਂ ਵੱਲੋਂ ਮਿਲੀ ਸਰ ਦੀ ਜਿਹੜੀ ਉਪਾਧੀ ਵੀ ਸੀਗੀ, ਉਹ ਵੀ ਉਹਨਾਂ ਨੂੰ ਵਾਪਸ ਕਰ ਦਿੱਤੀ। ਉਸ ਤੋਂ ਬਾਅਦ ਵਾਲਾ ਆਪਣਾ ਕੁਐਸਚਨ ਹੈਗਾ, ਔਖੇ ਸ਼ਬਦਾਂ ਦੇ ਅਰਥ। ਤਾਂ ਇਸ ਦਾ ਪਹਿਲਾ ਜਿਹੜਾ ਸ਼ਬਦ ਹੈਗਾ ਤੀਰਥ ਸਥਾਨ। ਤੀਰਥ ਸਥਾਨ ਕਿਹੜਾ ਹੁੰਦਾ? ਪਵਿੱਤਰ ਧਾਰਮਿਕ ਸਥਾਨ, ਜਿੱਥੇ ਧਾਰਮਿਕ ਭਾਵਨਾਵਾਂ ਨਾਲ ਲੋਕ ਪੂਜਾ ਕਰਦੇ ਨੇ, ਇਸ਼ਨਾਨ ਕਰਦੇ ਨੇ ਅਤੇ ਉਪਾਸਨਾ ਲਈ ਵੀ ਜਾਂਦੇ ਹਨ। ਵਾਤਾਵਰਨ, ਵਾਤਾਵਰਨ ਹੁੰਦਾ ਆਲਾ ਦੁਆਲਾ ਜਾਂ ਚੌਗਿਰਦਾ ਜਾਂ ਮਾਹੌਲ ਨੂੰ ਕਹਿ ਦਿੰਦੇ ਆ। ਵਿਭਿੰਨ ਹੁੰਦਾ ਵੱਖੋ ਵੱਖਰਾ, ਅੱਡੋ ਅੱਡ। ਗੁਰ ਹੁੰਦਾ ਨਿਯਮ, ਢੰਗ ਜਾਂ ਤਰੀਕੇ ਨੂੰ ਕਿਹਾ ਜਾਂਦਾ ਗਾ।
ਸੰਸਥਾ ਹੁੰਦੀ ਹੈ ਸਭਾ ਜਾਂ ਸੁਸਾਇਟੀ। ਸੰਗੀ ਹੁੰਦੇ ਨੇ ਸਾਥੀ ਜਾਂ ਬੇਲੀ। ਗਹਿਰਾ ਹੁੰਦਾ ਡੂੰਘਾ ਜਾਂ ਗੂੜ੍ਹਾ। ਕੋਮਲ ਨੂੰ ਨਰਮ ਵੀ ਕਿਹਾ ਜਾਂਦਾ, ਕੂਲਾ ਵੀ ਕਹਿ ਸਕਦੇ ਹਾਂ ਅਤੇ ਨਾਜ਼ੁਕ ਵੀ। ਖਿਤਾਬ ਹੁੰਦਾ ਉਪਾਧੀ ਜਾਂ ਪਦਵੀ। ਵਿਗਸ ਰਹੇ, ਵੱਧ ਫੁੱਲ ਰਹੇ, ਤਰੱਕੀ ਕਰ ਰਹੇ। ਤਾਂ ਉਸ ਤੋਂ ਬਾਅਦ ਵਾਲੇ ਆਪਣੇ ਉਹ ਹੈਗੇ ਆਗੇ ਕੁਐਸਚਨ ਹੈਗਾ ਵਾਕਾਂ ਵਿੱਚ ਵਰਤੋਂ। ਤਾਂ ਪਹਿਲਾ ਆਪਣਾ ਵਾਕ ਹੈਗਾ ਪਾਲਣ ਪੋਸ਼ਣ। ਪਾਲਣ ਪੋਸ਼ਣ ਦਾ ਅਰਥ ਹੁੰਦਾ ਦੇਖਭਾਲ। ਤਾਂ ਇਸ ਦਾ ਆਪਾਂ ਅਰਥ ਬਣਾਵਾਂਗੇ ਕਿ ਗਰੀਬ ਲੋਕ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਬਹੁਤ ਹੀ ਮੁਸ਼ਕਲ ਨਾਲ ਕਰਦੇ ਹਨ। ਉਸ ਤੋਂ ਬਾਅਦ ਵਾਲਾ ਆਪਣਾ ਹੈਗਾ ਬਿਉਂਤ। ਬਿਉਂਤ ਹੁੰਦੀ ਹੈ ਤਰਕੀਬ। ਤਾਂ ਇਸ ਦਾ ਵਾਕ ਬਣੇਗਾ, ਰਾਮ ਨੇ ਪੇਪਰ ਵਿੱਚ ਨਕਲ ਮਾਰਨ ਦੀ ਬਿਉਂਤ ਬਣਾਈ। ਉਸ ਤੋਂ ਬਾਅਦ ਹੈਗਾ ਸੈਰ ਸਪਾਟਾ। ਸੈਰ ਸਪਾਟਾ ਹੁੰਦਾ ਘੁੰਮਣਾ। ਅਸੀਂ ਸੈਰ ਸਪਾਟਾ ਕਰਨ ਲਈ ਅੰਮ੍ਰਿਤਸਰ ਗਏ। ਉਸ ਤੋਂ ਬਾਅਦ ਹੈਗਾ ਮਨ ਮੋਹ ਲੈਣਾ, ਦਿਲ ਜਿੱਤ ਲੈਣਾ। ਗੀਤਾ ਨੇ ਆਪਣੀ ਸਹੇਲੀ ਦਾ ਪਹਿਲੇ ਦਿਨ ਹੀ ਦਿਲ ਜਿੱਤ ਲਿਆ। ਤਾਂ ਉਸ ਤੋਂ ਬਾਅਦ ਹੈਗਾ ਆਪਣਾ ਰਾਮਾਇਣਿਕ। ਰਾਮਾਇਣਿਕ ਮਨ ਨੂੰ ਮੋਹ ਲੈਣ ਵਾਲੀ। ਤਾਂ ਇਸ ਦਾ ਆਨਸਰ ਹੈਗਾ, ਅਸੀਂ ਪਹਾੜਾਂ 'ਤੇ ਰਾਮਾਇਣਿਕ ਥਾਵਾਂ ਦੇਖੀਆਂ। ਅੰਗ ਸੰਗ ਹੁੰਦਾ ਨੇੜੇ ਰਹਿਣਾ। ਪਰਮਾਤਮਾ ਸਭ ਦੇ ਅੰਗ ਸੰਗ ਹੈ। ਅਨੁਵਾਦ ਹੁੰਦਾ ਤਬਦੀਲ ਕਰਨਾ। ਤਾਂ ਮੈਂ ਅੰਗਰੇਜ਼ੀ ਭਾਸ਼ਾ ਦੇ ਸ਼ਬਦਾਂ ਦਾ ਪੰਜਾਬੀ ਵਿੱਚ ਅਨੁਵਾਦ ਕੀਤਾ। ਅਤੇ ਉਸ ਤੋਂ ਬਾਅਦ ਹੈਗੀ ਹੈ ਜੀਵਨ ਜਾਂਚ। ਜੀਵਨ ਜਾਂਚ ਹੁੰਦੀ ਹੈਗੀ ਰਹਿਣ ਸਹਿਣ ਦਾ ਢੰਗ। ਵਿੱਦਿਆ ਸਾਨੂੰ ਜੀਵਨ ਜਾਂਚ ਸਿਖਾਉਂਦੀ ਹੈ। ਉਸ ਤੋਂ ਬਾਅਦ ਵਾਲਾ ਆਪਣਾ ਕੁਐਸਚਨ ਹੈਗਾ ਵਿਆਕਰਨ ਦਾ ਕੁਐਸਚਨ ਅਤੇ ਵਿਸ਼ਰਾਮ ਚਿੰਨ੍ਹ। ਬੋਲਣ ਵੇਲੇ ਜੋ ਉਤਰਾਅ ਚੜ੍ਹਾਅ ਅਤੇ ਠਹਿਰਾਵ ਆਉਂਦੇ ਹਨ, ਉਹਨਾਂ ਨੂੰ ਲਿਖਤ ਰੂਪ ਵਿੱਚ ਅੰਕਿਤ ਕਰਨ ਦੇ ਲਈ ਜੋ ਚਿੰਨ੍ਹ ਵਰਤੇ ਜਾਂਦੇ ਹਨ, ਉਹਨਾਂ ਨੂੰ ਵਿਸ਼ਰਾਮ ਚਿੰਨ੍ਹ ਕਹਿੰਦੇ ਹਨ, ਜੋ ਕਿ ਹੇਠ ਲਿਖੇ ਨੇਗੇ। ਪਹਿਲੀ ਹੁੰਦੀ ਹੈ ਡੰਡੀ, ਫਿਰ ਪ੍ਰਸ਼ਨ ਚਿੰਨ੍ਹ, ਵਿਸਮਿਕ ਚਿੰਨ੍ਹ, ਕੌਮਾ, ਪੁੱਠੀ ਕੌਮੇ, ਬਰੈਕਟ, ਚੁੱਟ ਮਰੋੜੀ, ਜੋੜਨੀ, ਬਿੰਦੀ, ਬਿੰਦੀ, ਕਾਮਾ, ਦੋ ਬਿੰਦੀ, ਦੋ ਬਿੰਦੀ, ਡੈਸ਼ ਹੁੰਦੀ ਹੈਗੀ। ਤਾਂ ਉਸ ਤੋਂ ਬਾਅਦ ਵਾਲੇ ਆਪਣੇ ਕੁਐਸਚਨ ਹੈਗੇ ਕਿ ਹੇਠ ਲਿਖੇ ਵਾਕਾਂ ਵਿੱਚ ਵਿਸ਼ਰਾਮ ਚਿੰਨ੍ਹ ਨੂੰ ਧਿਆਨ ਨਾਲ ਦੇਖੋ। ਤਾਂ ਇਹਨਾਂ ਦੇ ਵਿੱਚ ਉਹ ਕਿੰਨਾ ਕਿੰਨਾ ਚਿਰ ਮੰਤਰਮੁਗਧ ਹੋ ਕੇ ਕੀਰਤਨ ਸੁਣਦੇ, ਤਾਂ ਇੱਥੇ ਇੱਕ ਉਹ ਹੈਗੀ ਆ ਵੀ ਖਤਮ ਹੋ ਗਈ। ਗੁਰੂਦੇਵ ਟੈਗੋਰ ਨੇ ਰੋਸ ਵਜੋਂ ਅੰਗਰੇਜ਼ ਸਰਕਾਰ ਵੱਲੋਂ 1913 ਈਸਵੀ ਵਿੱਚ ਦਿੱਤਾ ਹੋਇਆ ਸਰ ਦਾ ਖਿਤਾਬ ਮੋੜ ਦਿੱਤਾ। ਤਾਂ ਸਰ ਇੱਕ ਖਾਸ ਉਹਨੂੰ ਦਿੱਤਾ ਗਿਆ, ਤਾਂ ਉਸਨੂੰ ਬਰੈਕਟ ਦੇ ਕੋਮਿਆਂ ਦੇ ਵਿੱਚ ਪਾਇਆ ਗਿਆ। ਤਾਂ ਉਸ ਤੋਂ ਬਾਅਦ ਹੈਗਾ ਕੰਮ ਸ਼ੁਰੂ ਹੀ ਬੁੱਧਵਾਰ ਨੂੰ ਕੀਤਾ ਸੀ, ਕੌਮਾ, ਕੌਮਾ ਮਤਲਬ ਇੱਥੇ ਠਹਿਰਾਓ ਆਉਂਦਾ ਗਾ, ਕਿਉਂ ਨਾ ਠੀਕ ਹੁੰਦਾ? ਤਾਂ ਇੱਥੇ ਇੱਕ ਕੁਐਸਚਨ ਵੀ ਕੀਤਾ ਗਿਆ ਗਾ ਅਤੇ ਗੱਲ ਨੂੰ ਪੂਰਾ ਵੀ ਕੀਤਾ ਗਿਆ ਗਾ। ਉਸ ਤੋਂ ਬਾਅਦ ਹੈਗਾ ਬੁੱਧ ਕੰਮ ਸ਼ੁੱਧ। ਤਾਂ ਇੱਥੇ ਇੱਕ ਗੱਲ ਕਹੀ ਗਈ ਹੈ ਜਿਹਨੂੰ ਕਿ ਕੌਮਿਆਂ ਦੇ ਰਾਹੀਂ ਦਰਸਾਇਆ ਗਿਆ ਗਾ। ਸਿਆਣਿਆਂ ਨੇ ਕਿਤੇ ਐਵੇਂ ਥੋੜ੍ਹਾ ਆਖਿਆ ਹੈ। ਤਾਂ ਇੱਥੇ ਗੱਲ ਖਤਮ ਹੋ ਗਈ। ਜਿੱਥੇ ਗੱਲ ਖਤਮ ਹੋ ਜਾਂਦੀ ਹੁੰਦੀ ਹੈ ਤਾਂ ਉੱਥੇ ਡੰਡੀ ਦਾ ਪ੍ਰਯੋਗ ਕੀਤਾ ਜਾਂਦਾ ਹੈਗਾ। ਸੂਰਜਾ ਸੂਰਜਾ ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਜਾ। ਤਾਂ ਇੱਥੇ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਗਈ ਹੈਗੀ ਅਤੇ ਇੱਕ ਗੱਲ ਨੂੰ ਜਿਵੇਂ ਕਿ ਜਦੋਂ ਕੋਈ ਗੱਲ ਕਹਿਣੀ ਹੁੰਦੀ ਹੈ ਤਾਂ ਕੌਮਿਆਂ ਦੀ ਵਰਤੋਂ ਕੀਤੀ ਜਾਂਦੀ ਹੈਗੀ। ਜਦੋਂ ਆਪਾਂ ਕਿਸੇ ਗੱਲ ਦਾ ਠਹਿਰਾਓ ਹੁੰਦਾ ਤਾਂ ਵਿਚਕਾਰ ਇੱਕ ਕੌਮਾ ਲੱਗਦਾ ਹੁੰਦਾ। ਤਾਂ ਇਹ ਸੀਗੇ ਅੱਜ ਦੇ ਕੁਐਸਚਨ ਆਨਸਰ ਅਤੇ I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਕੁਐਸਚਨ ਚੰਗੀ ਤਰ੍ਹਾਂ ਸਮਝ ਆਏ ਹੋਣਗੇ। ਤੇ ਵੀਡੀਓ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਆਪਣੇ ਫਰੈਂਡਸ ਦੇ ਨਾਲ ਸ਼ੇਅਰ ਜ਼ਰੂਰ ਕਰਿਓ। Thank you.